ਕਬੱਡੀ ਦੇ ਪ੍ਰੇਮੀਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel update kabaddi ਦੇ ਉੱਪਰ। ਤਾਂ ਹਰ ਵਾਰ ਦੀ ਤਰ੍ਹਾਂ ਅੱਜ ਲੈ ਕੇ ਪਹੁੰਚੇ ਹਾਂ ਦੋਸਤੋ ਜੇਠੂਕੇ ਜ਼ਿਲ੍ਹਾ ਬਠਿੰਡਾ ਵਿਖੇ ਹੋਏ ਵੱਡੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਜਿੱਥੇ ਕਿ ਦੋਸਤੋ ਪਹਿਲਾ ਇਨਾਮ ਸੀ ਇਕਹੱਤਰ ਹਜ਼ਾਰ, ਦੂਸਰਾ ਇਨਾਮ ਇਕਵੰਜਾ ਹਜ਼ਾਰ ਅਤੇ ਬੈਸਟ ਰੇਡਰ ਅਤੇ ਬੈਸਟ ਜਾਫੀ ਦੇ ਲਈ ਫੋਰ ਟਰੈਕਟਰ ਰੱਖੇ ਗਏ ਸਨ। ਤਾਂ ਦੋਸਤੋ ਇੱਥੇ ਫਾਈਨਲ ਮੈਚ ਹੋਇਆ ਸੀਗਾ ਜੰਗੀਆਣਾ ਅਤੇ ਸ਼ਕਰਪੁਰ ਦੀਆਂ ਟੀਮਾਂ ਦੇ ਵਿਚਕਾਰ, ਜਿੱਥੇ ਕਿ ਸ਼ੀਲੋ ਅਤੇ ਜੱਗੂ ਦੀ ਵੀ ਵਧੀਆ ਟੱਕਰ ਸੀਗੀ। ਤਾਂ ਦੋਸਤੋ ਹੁਣ ਤੁਹਾਨੂੰ ਦੱਸ ਦਈਏ, ਇੱਥੇ ਪਹਿਲਾ ਇਨਾਮ ਜਿੱਤਿਆ ਗਿਆ ਸ਼ਕਰਪੁਰ ਦੀ ਟੀਮ ਨੇ, ਜਿਹਦੇ ਕਿ ਪੰਦਰਾਂ ਪੁਆਇੰਟ ਰਹੇ ਅਤੇ ਸਾਢੇ ਸੱਤ ਪੁਆਇੰਟ ਰਹੇ ਜੰਗੀ ਵਾਲਿਆਂ ਦੇ ਟੀਮ ਦੇ, ਜਿਸ ਦੇ ਵਿੱਚ ਸ਼ੀਲੂ ਵਰਗੇ, ਗੁਰਪ੍ਰੀਤ ਵਰਗੇ ਖਿਡਾਰੀ ਖੇਡ ਰਹੇ ਸਨ। ਅਤੇ ਦੋਸਤੋ ਬੈਸਟ ਰੇਡਰ ਅਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣੇਗਾ ਦੋਸਤੋ, ਪੰਜ ਰੇਡਾਂ ਪਾ ਕੇ ਪੰਜ ਨੰਬਰ ਹਾਸਲ ਕੀਤੇ ਬੂਰੀਆ ਸੀਸਰ ਵਾਲਾ, ਅਤੇ ਸ਼ਾਜੀ ਦੀਆਂ ਵੀ ਪੰਜ ਰੇਡਾਂ ਅਤੇ ਪੰਜ ਹੀ ਨੰਬਰ ਸੀ, ਉਹ ਵੀ ਬੈਸਟ ਬਣਿਆ ਗਾ ਦੋਸਤੋ। ਟੀਮ ਦੀ ਸਹਿਮਤੀ ਨਾਲ ਦੋਨੇ ਖਿਡਾਰੀ ਬੈਸਟ ਰਹੇ ਅਤੇ ਫੋਰ ਟਰੈਕਟਰ ਬੈਸਟ ਰੇਡਰ ਵਾਲਾ ਜਿੱਤਿਆ। ਹੁਣ ਗੱਲ ਕਰਦੇ ਹਾਂ ਦੋਸਤੋ ਬੈਸਟ ਜਾਫੀ ਬਾਰੇ। ਤਾਂ ਬੈਸਟ ਜਾਫੀ ਦੋਸਤੋ ਤੁਹਾਨੂੰ ਦੱਸ ਦਈਏ ਸਾਡੀ ਖੇਡ ਕਬੱਡੀ ਦਾ ਜਿਸਮਾਨੀ ਚੁੰਬਕ ਜਾਣੀ ਕਿ ਫਰਿਆਦ ਅਲੀ ਸ਼ਕਰਪੁਰ ਵਾਲਾ ਬੈਸਟ ਜਾਫੀ ਬਣਿਆ, ਜਿਹਨੇ ਕਿ ਦੋਸਤੋ ਤਿੰਨ ਟੱਚ ਲਏ ਅਤੇ ਦੋ ਚੋਟੀ ਦੇ ਜ਼ਬਰਦਸਤ ਜੱਫੇ ਲਾ ਕੇ ਆਪਣੀ ਟੀਮ ਨੂੰ ਜਿੱਤ ਦਵਾਈ ਅਤੇ ਦੋਸਤੋ ਫੋਰ ਟਰੈਕਟਰ ਦਾ ਜੇਤੂ ਬਣਿਆ। ਤਾਂ ਦੇ ਦਿਓ ਮੁਬਾਰਕਾਂ ਤੁਸੀਂ ਵੀ ਦੋਸਤੋ ਕਬੱਡੀ ਦੇ ਇਹਨਾਂ ਵੱਡੇ ਮੱਲਾਂ ਨੂੰ। ਤੇ ਜੇਕਰ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਭਰਾ ਬਣ ਕੇ ਵੱਧ ਤੋਂ ਵੱਧ ਕਰਿਆ ਕਰੋ ਤੇ ਬਾਕੀ ਦੀਆਂ ਹੋਰ ਜਾਣਕਾਰੀਆਂ ਦੇਖਣ ਲਈ ਆਪਣੇ YouTube channel ਨਾਲ ਜੁੜੇ ਰਹੋ। ਧੰਨਵਾਦ ਬਹੁਤ ਬਹੁਤ ਸਾਰੇ ਭਰਾਵਾਂ ਦਾ।